ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅਜਿਹੇ 'ਚ ਬੱਚਿਆਂ ਦੇ ਹੁਣ ਪੜ੍ਹਾਈ ਲਈ ਮੋਬਾਈਲ, ਇੰਟਰਨੈਟ ਅਤੇ ਲੈਪਟਾਪ ਦੀ ਜ਼ਿਆਦਾ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਬੱਚਿਆਂ ਵਿੱਚ ਟੀਵੀ ਦੇਖਣ ਲਈ ਲਤ ਵੀ ਵੱਧ ਗਈ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਮੋਬਾਈਲ ਅਤੇ ਟੀਵੀ ਦੀ ਲਤ ਕਾਰਨ ਬੱਚਿਆਂ ਵਿੱਚ ਮਾਇਓਪੀਆ ਦੀ ਸਮੱਸਿਆ ਵੱਧ ਰਹੀ ਹੈ? ਬੱਚਿਆਂ ਦੇ ਹੋਮਵਰਕ ਵੀ ਮੋਬਾਈਲ ਤੇ ਆਉਣ ਲੱਗ ਪਏ ਹਨ। ਨੰਬਰ ਇੱਕ, ਮੋਬਾਈਲ ਟੀਵੀ ਵਧਾ ਰਿਹਾ ਹੈ ਬੱਚਿਆਂ ਵਿੱਚ ਮਾਇਓਪੀਆ ਦੀ ਬਿਮਾਰੀ। ਪੜ੍ਹਾਈ ਤੋਂ ਲੈ ਕੇ ਮਨੋਰੰਜਨ ਤੱਕ ਹਰ ਚੀਜ਼ ਲਈ ਵਰਤੇ ਜਾਂਦੇ ਮੋਬਾਈਲ, ਟੀਵੀ ਦੇ ਬੱਚਿਆਂ ਤੇ ਬੁਰੇ ਪ੍ਰਭਾਵ ਹੁਣ ਸਾਹਮਣੇ ਆ ਰਹੇ ਹਨ। ਜ਼ਿਆਦਾ ਮੋਬਾਈਲ ਅਤੇ ਟੀਵੀ ਦੇਖਣ ਨਾਲ ਉਹਨਾਂ ਦਾ ਸਕਰੀਨ ਟਾਈਮ ਵੱਧ ਗਿਆ ਹੈ। ਇਸ ਕਾਰਨ ਬੱਚਿਆਂ ਵਿੱਚ ਦੂਰਦਰਸ਼ੀ ਦੋਸ਼ ਕਾਰਨ ਹੋਣ ਵਾਲੀ ਬਿਮਾਰੀ ਮਾਇਓਪੀਆ ਦੇ ਮਾਮਲੇ ਸਾਹਮਣੇ ਆਉਣ ਲੱਗੇ ਹਨ। ਜਾਣਦੇ ਹਾਂ ਮਾਇਓਪੀਆ ਦੇ ਲੱਛਣਾਂ ਬਾਰੇ। ਨੰਬਰ ਦੋ, ਇਹਨਾਂ ਕਾਰਨਾਂ ਕਰਕੇ ਬੱਚੇ ਹੋ ਰਹੇ ਹਨ ਮਾਇਓਪੀਆ ਦੇ ਸ਼ਿਕਾਰ। ਦੱਸ ਦਈਏ ਕਿ ਕਰੋਨਾ ਦੇ ਦੌਰ ਦੌਰਾਨ ਦੇਸ਼ ਵਿਆਪੀ ਲੋਕਡਾਊਨ ਕਾਰਨ ਹਰ ਕੋਈ ਕਈ ਮਹੀਨਿਆਂ ਤੱਕ ਆਪਣੇ ਘਰਾਂ ਵਿੱਚ ਸੀਮਿਤ ਸਨ, ਜਦੋਂ ਕਿ ਉਦੋਂ ਤੋਂ ਲੈ ਕੇ ਲੰਮੇ ਸਮੇਂ ਤੱਕ ਸਕੂਲੀ ਬੱਚਿਆਂ ਵੀ ਆਨਲਾਈਨ ਮੋਡ ਵਿੱਚ ਚਲਾਈ ਜਾ ਰਹੀ ਸੀ, ਜਿਸ ਕਾਰਨ ਬੱਚੇ ਪੜ੍ਹਾਈ ਦੇ ਨਾਲ-ਨਾਲ ਗੇਮਾਂ ਖੇਡਣ ਅਤੇ ਮਨੋਰੰਜਨ ਲਈ ਮੋਬਾਈਲ ਫੋਨ ਦੀ ਵਰਤੋਂ ਕਰਨ ਲੱਗੇ। ਬਹੁਤ ਸਾਰੇ ਬੱਚੇ ਮੋਬਾਈਲ ਫੋਨ ਤੇ ਜ਼ਿਆਦਾ ਸਮਾਂ ਬਿਤਾਉਣਾ ਅਤੇ ਹਰ ਸਮੇਂ ਨੇੜੇ ਦੀਆਂ ਵਸਤੂਆਂ ਨੂੰ ਦੇਖਣ ਨਾਲ ਮਾਇਓਪੀਆ ਦਾ ਸ਼ਿਕਾਰ ਹੋ ਚੁੱਕੇ ਹਨ। ਨੰਬਰ ਤਿੰਨ, ਦੂਰ ਦੀਆਂ ਵਸਤੂਆਂ ਦੇਖਣ ਵਿੱਚ ਆਉਂਦੀ ਹੈ ਮੁਸ਼ਕਲ। ਤੁਹਾਨੂੰ ਦੱਸ ਦਈਏ ਕਿ ਮਾਇਓਪੀਆ ਵਿੱਚ ਬੱਚਿਆਂ ਦੀ ਨੇੜੇ ਦੀ ਨਜ਼ਰ ਤਾਂ ਠੀਕ ਰਹਿੰਦੀ ਹੈ, ਪਰ ਉਹਨਾਂ ਨੂੰ ਦੂਰ ਦੀਆਂ ਵਸਤੂਆਂ ਨੂੰ ਦੇਖਣ ਵਿੱਚ ਦਿੱਕਤ ਆਉਂਦੀ ਹੈ। ਇਸ ਕਾਰਨ ਬੱਚਿਆਂ ਨੂੰ ਸਕੂਲ ਵਿੱਚ ਬੋਰਡ 'ਤੇ ਲਿਖੇ ਅੱਖਰ ਪੜ੍ਹਨ ਵਿੱਚ ਮੁਸ਼ਕਲ ਆਉਂਦੀ ਹੈ, ਜਿਸ ਕਾਰਨ ਬੱਚਿਆਂ ਨੂੰ ਪੜ੍ਹਾਈ ਵਿੱਚ ਦਿੱਕਤ ਆਉਂਦੀ ਹੈ ਤੇ ਉਹਨਾਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੁੰਦੀ ਹੈ। ਨੰਬਰ ਚਾਰ, ਇਹ ਲੱਛਣ ਦਿਖਾਈ ਦੇਣ ਤਾਂ ਤੁਰੰਤ ਕਰੋ ਡਾਕਟਰ ਨਾਲ ਸੰਪਰਕ। ਤੁਹਾਨੂੰ ਦੱਸ ਦਈਏ ਕਿ ਜ਼ਿਆਦਾਤਰ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦੀਆਂ ਅੱਖਾਂ 'ਚ ਕਿਸੇ ਤਰ੍ਹਾਂ ਦੀ ਸਮੱਸਿਆ ਹੈ। ਬੱਚੇ ਅਕਸਰ ਦੂਰੀ ਦੀ ਬਜਾਏ ਨੇੜੇ ਤੋਂ ਹੀ ਟੀਵੀ ਦੇਖਣਾ ਸ਼ੁਰੂ ਕਰ ਦਿੰਦੇ ਹਨ। ਕਲਾਸ ਵਿੱਚ ਪਿਛਲੇ ਬੈਂਚਾਂ 'ਤੇ ਬੈਠਣ ਕਾਰਨ ਬੱਚੇ ਬੋਰਡ 'ਤੇ ਲਿਖੇ ਅੱਖਰ ਪੜ੍ਹ ਨਹੀਂ ਸਕਦੇ, ਜਿਸ ਕਾਰਨ ਕਈ ਸਕੂਲਾਂ ਵਿੱਚ ਬੱਚਿਆਂ ਨੂੰ ਬੈਂਚਾਂ 'ਤੇ ਬਿਠਾਉਣ ਲਈ ਰੋਟੇਸ਼ਨ ਸਿਸਟਮ ਲਾਗੂ ਹੈ। ਮਾਇਓਪੀਆ ਦੇ ਮਾਮਲੇ ਵਿੱਚ ਜੇਕਰ ਬੱਚੇ ਟੀਵੀ ਦੇਖਦੇ ਸਮੇਂ ਆਪਣੀ ਅੱਖਾਂ ਨੂੰ ਘੁਮਾ ਕੇ ਜਾਂ ਅੱਖਾਂ ਮੀਚ ਕੇ ਟੀਵੀ ਦੇਖਦੇ ਹਨ ਤਾਂ ਅੱਖਾਂ ਵੱਡੀਆਂ ਕਰਕੇ ਟੀਵੀ ਦੇਖਦੇ ਹਨ ਤਾਂ ਮਾਇਓਪੀਆ ਦੇ ਲੱਛਣ ਹੋ ਸਕਦੇ ਹਨ। ਅਜਿਹੀ ਸਥਿਤੀ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਚਾਹੀਦਾ ਹੈ ਕਿ ਜੇਕਰ ਉਹ ਆਪਣੇ ਬੱਚਿਆਂ ਵਿੱਚ ਅਜਿਹੇ ਲੱਛਣ ਦੇਖਦੇ ਹਨ ਤਾਂ ਤੁਰੰਤ ਅੱਖਾਂ ਦੇ ਡਾਕਟਰ ਨਾਲ ਸੰਪਰਕ ਕਰਕੇ ਤੇ ਆਪਣੇ ਬੱਚਿਆਂ ਦੀਆਂ ਅੱਖਾਂ ਦੀ ਜਾਂਚ ਕਰਾਉਣ, ਤਾਂ ਜੋ ਬੱਚਿਆਂ ਦੀਆਂ ਅੱਖਾਂ ਦਾ ਸਹੀ ਸਮੇਂ 'ਤੇ ਇਲਾਜ ਹੋ ਸਕੇ ਤੇ ਉਹਨਾਂ ਨੂੰ ਠੀਕ ਕੀਤਾ ਜਾ ਸਕੇ। ਧੰਨਵਾਦ।